ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਗੱਲ ਕਰਨ ਜਾ ਰਹੇ ਹਾਂ ਇੱਕ ਵਾਰੀ ਫਿਰ ਤੁਹਾਡੇ ਨਾਲ। ਜਦੋਂ ਅਸੀਂ ਆਪਣਾ ਵਤਨ ਛੱਡ ਕੇ ਪਰਦੇਸਾਂ ਨੂੰ ਆਉਂਦੇ ਹਾਂ, ਸਭ ਤੋਂ ਪਹਿਲਾਂ ਸਾਡੀ ਜ਼ਿਆਦਾ ਦੀ ਐਵਰੇਜ ਦੇ ਵਿੱਚ ਇਹ ਗੱਲ ਹੁੰਦੀ ਆ ਕਿ ਅਸੀਂ ਬਾਹਰਲੇ ਕਿਸੇ ਵੀ ਮੁਲਕ ਦੇ ਵਿੱਚ ਜਾਣਾ, ਥੋੜ੍ਹਾ ਜਿਹਾ ਸਮਾਂ ਕੰਮ ਕਰਨਾ, 2, 4, 5 ਸਾਲ ਲਾ ਕੇ ਫਿਰ ਉੱਥੋਂ ਜਿੰਨੀ ਕੁ ਸਾਡਾ ਅਸੀਂ ਸੋਚਿਆ ਹੁੰਦਾ ਇੰਨੇ ਕੁ ਪੈਸੇ ਲੈ ਕੇ ਅਸੀਂ ਫਿਰ ਵਾਪਸ ਵਤਨਾਂ ਨੂੰ, ਪੰਜਾਬ ਨੂੰ, ਇੰਡੀਆ ਨੂੰ ਆ ਜਾਣਾ। ਪਰ ਇੱਦਾਂ ਬਹੁਤ ਘੱਟ ਹੁੰਦਾ ਹੈ। ਅਸੀਂ ਸਾਰੇ ਇਹ ਸੋਚ ਕੇ ਇਹ ਆਏ ਸੀ। ਅੱਜ ਮੈਂ ਗੱਲ ਕਰਨ ਜਾ ਰਿਹਾ ਹਾਂ ਇੱਕ ਬੜੇ ਹੀ ਉੱਘੇ ਬਿਜ਼ਨਸਮੈਨ, ਜਿਨ੍ਹਾਂ ਨੂੰ ਕੋਈ ਪੈਟਰੋਲ ਦੇ, ਗੈਸ ਸਟੇਸ਼ਨ ਦੇ, ਸਟੋਰਾਂ ਦੇ KING ਕਿਹਾ ਜਾਂਦਾ ਹੈ ਨਿਊਯਾਰਕ ਦੇ ਵਿੱਚ, ਜਿਨ੍ਹਾਂ ਦੇ ਕਿ ਕਾਫੀ ਸਟੇਟਸ ਦੇ ਵਿੱਚ ਗੈਸ ਸਟੇਸ਼ਨ ਹਨ। ਬੋਲਾ ਕੰਪਨੀ ਦਾ ਨਾਂ ਹਰ ਇੱਕ ਜਾਣਦੇ ਹਨ। harry singh, ਉਹ ਵੀ ਇਸੇ ਤਰ੍ਹਾਂ ਹੀ ਅਮਰੀਕਾ ਦੇ ਵਿੱਚ ਆਏ ਸਨ ਕਿ ਥੋੜ੍ਹੇ ਸਮੇਂ ਤੋਂ ਬਾਅਦ ਵਤਨ ਨੂੰ ਮੁੜ ਜਾਣਾ ਉਹਨਾਂ ਸੋਚਿਆ ਸੀ, ਜਿਨ੍ਹਾਂ ਨੇ ਕਿ ਆਪਣੀ ਜ਼ਿੰਦਗੀ ਦਾ ਸਫ਼ਰ ਸ਼ੁਰੂ ਕੀਤਾ ਸੀ। ਬੜੀ ਲੰਬੀ ਉਹਨਾਂ ਦੀ ਸੰਘਰਸ਼ ਭਰੀ ਜਿਹੜੀ ਉਹਨਾਂ ਦੀ ਇੱਕ ਹਿਸਟਰੀ ਹੈ। ਕਈ ਸੈਂਕੜੇ, 250 ਤੋਂ ਵੱਧ ਜਿਹੜੇ ਸਟੋਰ ਅਤੇ ਗੈਸ ਸਟੇਸ਼ਨਾਂ ਦੇ ਜਿਹੜੇ ਅੱਜ ਮਾਲਕ ਹਨ, ਜਿਨ੍ਹਾਂ ਦੇ ਕੋਲੋਂ ਕਿ ਗੋਰੇ ਵੀ, ਹਰ ਕਮਿਊਨਿਟੀ ਦੇ ਜਿਹੜੇ ਲੋਕ ਕੰਮ ਕਰ ਰਹੇ ਹਨ। ਸੋ ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਉਹ ਵੀ ਥੋੜ੍ਹੇ ਜਿਹੇ ਪੈਸੇ ਲੈਣ ਲਈ ਆਏ ਸਨ, ਪਰ ਵੇਖੋ ਪਰਮਾਤਮਾ ਦੀ ਜਿਹੜੀ ਕਿਰਪਾ ਕਿ ਇੱਕ ਜਿਹੜੀ ਮਿਹਨਤ ਹੈ ਕਿਸ ਤਰ੍ਹਾਂ ਰੰਗ ਲਿਆਈ। ਜਿਸ ਤਰ੍ਹਾਂ ਅੱਜ ਕੱਲ੍ਹ ਜਿਹੜੇ ਛੁੱਟੀਆਂ ਦਾ ਸੀਜ਼ਨ ਹੈ, ਹੌਲੀਡੇ ਸੀਜ਼ਨ ਆ ਰਿਹਾ ਹੈ, ਉਹਨਾਂ ਨੇ ਇੱਕ ਪਾਰਟੀ ਦਾ ਆਯੋਜਨ ਕੀਤਾ, ਜੋ ਕਿ ਇੱਕ ਬਹੁਤ ਹੀ ਖੂਬਸੂਰਤ ਹਾਲ ਪਰਲ ਹੈ। ਉਸ ਦੇ ਵਿੱਚ ਜਿੰਨੇ ਵੀ EMPLOYE ਉਹਨਾਂ ਦੀ ਕੰਪਨੀ ਦੇ ਵਿੱਚ ਕੰਮ ਕਰਦੇ ਹਨ, ਹਰ ਇੱਕ ਫੀਲਡ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਵਧੀਆ ਕੰਮ ਕੀਤਾ, ਜਿਨ੍ਹਾਂ ਨੇ ਕਿ ਸਹੀ ਤਰੀਕੇ ਦੇ ਨਾਲ ਜਿਹੜੀ ਪਰਫੋਰਮੈਂਸ ਦਿੱਤੀ, ਉਹਨਾਂ ਸਾਰਿਆਂ ਦਾ ਸਰਚ ਕਰਕੇ ਉਹਨਾਂ ਨੂੰ ਉੱਥੇ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਫਲੈਗ ਵੀ ਦਿੱਤੇ ਗਏ, ਉਹਨਾਂ ਨੂੰ ਚੈੱਕਸ ਵੀ ਦਿੱਤੇ ਗਏ ਅਤੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਨਹੀਂ ਲੈ ਸਕੇ, ਉਹਨਾਂ ਨੂੰ ਪ੍ਰੇਰਿਤ ਵੀ ਕੀਤਾ ਗਿਆ ਕਿ ਵਧੀਆ ਕੰਮ ਕਰਕੇ ਤੁਸੀਂ ਵੀ ਇਸ ਤਰ੍ਹਾਂ ਆਪਣਾ ਜਿਹੜਾ ਹੈ ਇਹ ਇਸ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਆ ਕੇ ਜਿਹੜਾ ਉਹ ਵਧੀਆ ਪਰਫੋਰਮੈਂਸ ਕਰੇਗਾ, ਉਹਨਾਂ ਨੂੰ ਅਸੀਂ ਹਮੇਸ਼ਾ ਐਪਰੀਸ਼ੀਏਟ ਕਰਾਂਗੇ। ਜਿੱਥੇ ਉਹਨਾਂ ਨੇ ਆਪਣੇ ਸਾਰੇ ਹੀ EMPLOYE, businessman, ਕੋਈ ਕੰਸਟਰਕਸ਼ਨ ਦਾ, ਕੋਈ ਟਰੱਕਿੰਗ ਦਾ, ਕੋਈ ਸਟੋਰ ਦਾ ਮੈਨੇਜਰ, ਵੱਖ-ਵੱਖ ਫੀਲਡ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਕੰਮ ਕਰਦੇ ਹਨ, ਉਹਨਾਂ ਸਾਰਿਆਂ ਦੀ ਹੀ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ ਅਤੇ ਪ੍ਰਸ਼ੰਸਾ ਵੀ ਕੀਤਾ ਅਤੇ ਖਾਸ ਕਰਕੇ ਅਮਰੀਕਾ ਵਰਗੇ ਕੰਟਰੀ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ ਕਿ ਇੱਕ ਡ੍ਰੀਮ ਕੰਟਰੀ ਹੈ। ਇੱਥੇ ਕੋਈ ਵੀ ਜਿਹੜਾ ਵੀ ਗਰੀਬ ਤੋਂ ਅਮੀਰ ਹੋਣ ਲੱਗਿਆ ਪਤਾ ਨਹੀਂ ਲੱਗਦਾ, ਸਿਰਫ ਇਹ ਹੈ ਕਿ ਤੁਹਾਡੀ ਜਿਹੜੀ ਸਖਤ ਮਿਹਨਤ ਅਤੇ ਪਰਮਾਤਮਾ ਦਾ ਜਿਹੜਾ ਤੁਹਾਡਾ ਸਾਥ ਹੋਣਾ ਬੜਾ ਜ਼ਰੂਰੀ ਹੈ। ਜਿੱਥੇ ਉਹਨਾਂ ਨੇ ਇੱਕ ਵਧੀਆ ਡਿਨਰ ਦਾ ਪ੍ਰਬੰਧ ਕੀਤਾ, ਸਾਰਿਆਂ ਦੀ ਵਧੀਆ ਪਰਫਾਰਮੈਂਸ ਲਈ ਸਨਮਾਨਿਤ ਕੀਤਾ ਉੱਥੇ ਉਹਨਾਂ ਨੇ ਸਾਰਿਆਂ ਦੇ ਮਨੋਰੰਜਨ ਦੇ ਲਈ ਇੱਕ ਬੜੇ ਉੱਘੇ ਗਾਇਕ sarabjeet cheema, ਉਹਨਾਂ ਨੂੰ ਵੀ ਸੱਦਾ ਦਿੱਤਾ ਅਤੇ ਉਹਨਾਂ ਨੇ ਆ ਕੇ ਖੂਬ ਪਾਰਟੀ ਦੇ ਵਿੱਚ ਜਿੰਨੇ ਵੀ ਆਏ ਸਨ, ਕਿਸੇ ਵੀ ਕਮਿਊਨਿਟੀ ਤੋਂ ਸਨ, ਗੋਰੇ ਵੀ ਸਾਰੇ ਸਨ, ਸਾਰਿਆਂ ਨੇ ਨੱਚ ਨੱਚ ਕੇ ਭੰਗੜੇ ਪਾਏ। ਕਈਆਂ ਨੂੰ ਭਾਵੇਂ ਪੰਜਾਬੀ ਸਮਝ ਨਹੀਂ ਸੀ ਆਉਂਦੀ, ਪਰ ਤਾਂ ਵੀ ਉਹਨਾਂ ਨੇ ਮਿਊਜ਼ਿਕ ਦਾ ਪੂਰਾ ਇੰਜੋਏ ਕੀਤਾ। ਇੱਕ ਬੜੀ ਹੀ ਖੂਬਸੂਰਤ ਪਾਰਟੀ ਜਿਹੜੀ ਪਰਲ ਜਿਹੜਾ ਇੱਕ ਗੈਰੀ ਸਿੱਕਾ ਜੀ ਦਾ ਜਿਹੜਾ ਰੈਸਟੋਰੈਂਟ ਹੈ ਉਸ ਦੇ ਵਿੱਚ ਹੋਈ, ਬੈਂਕਟ ਹਾਲ ਦੇ ਵਿੱਚ। ਬਹੁਤ ਹੀ ਖੂਬਸੂਰਤ ਹਾਲ ਵੀ ਸੀ, ਬੜਾ ਵੈਲ ਆਰਗੇਨਾਈਜ਼ harry singh ਉਹਨਾਂ ਦੀ ਜਿਹੜੀ ਟੀਮ ਵੱਲੋਂ ਕੀਤਾ ਗਿਆ ਸੀ। ਉਹਨਾਂ ਦੇ ਜਿੰਨੇ ਵੀ ਮੈਨੇਜਰ ਸਨ ਅਤੇ ਗੈਰੀ ਸਿੱਕਾ ਦੇ ਵੱਲੋਂ ਵੀ ਫੂਡ ਦਾ ਹਰ ਇੱਕ ਬਹੁਤ ਹੀ ਵਧੀਆ ਪ੍ਰਬੰਧ ਸੀ। ਸੋ ਆਓ ਅਸੀਂ ਤੁਹਾਨੂੰ ਵੀ ਉਸ ਦੀਆਂ ਜਿਹੜੀਆਂ ਪਾਰਟੀ ਹੋਈ ਸੀ, ਜਿਹੜੀ ਪਰਫਾਰਮੈਂਸ ਦੇ ਲਈ ਜਿਹਨਾਂ ਨੂੰ ਸਨਮਾਨਿਤ ਕੀਤਾ ਗਿਆ ਸੀ, ਕਿਸ ਤਰ੍ਹਾਂ ਇਹ ਫੰਕਸ਼ਨ ਹੋਇਆ, ਉਸ ਦੀਆਂ ਜਿਹੜੀਆਂ ਕੁਝ ਝਲਕੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਓ ਤੁਹਾਨੂੰ ਥੋੜ੍ਹੇ ਸਮੇਂ ਲਈ ਲੈ ਚੱਲਦੇ ਹਾਂ ਪਰਲ ਬੈਂਕਟ ਹਾਲ, ਹਿਕਸਵਿਲ, ਲੌਂਗ ਆਈਲੈਂਡ ਦੇ ਵਿੱਚ।
My villages, my region, they can understand the challenge we went through. I consider myself a most patriotic American that I could be. And I think we should all think like that. Many of you sitting in this room, fresh coming from India, Pakistan, Bangladesh, whatever other country, Ecuador, El Salvador, Mexico, Puerto Rico, there's so many names I can say. We probably have every country of the world in this room. But learn to love the country you are in, learn the country you love, where you live, and grow your family. This is the biggest celebration, is setting a good example. Us as a community of immigrants, taking the responsibility to do a job in the local civics, be involved, be part of the country, be part of the system, instead of complaining discriminations, instead of complaining that you're not being treated well. You can ask us, being in a Sikhs coming from 2% of India, what discrimination feels like, what separation feels like, what treatment feels like. We have lived it. We have lived the borders of 1947 war, 1984 attacks that took place where tens of thousands of people have died. We are very fortunate in this country. I'm very fortunate to say my family's here, my friends are here, and that we all of us here. Tonight is a night to be celebrating being an American dream, creating an opportunity, being together, building a station, one station, 5 employees to 2,000 people today on hand. Okay, congratulations to all of you.
We will have to ask Gary Sikka to buy a larger catering hall because we have 200 people that's supposed to be attending additional tonight that we couldn't fit in this room. So if he want me continue come back here, wherever he's listening, he probably want to put extension on this catering hall. So we're growing. So I'm going to, without going more further conversation about everything else, I will begin.